ਮਿੱਤਰੋ, ਕਰੀਏ ਹੰਡਾਈ ਦੀ ਸ਼ਾਨ ਸਟੈਂਡਰਡ 407, ਜਿਹੜਾ ਕਰੀਏ ਪਹਿਲਾਂ ਫੇਮਸ ਹੋਇਆ ਸੀ ਨਾ ਪੂਰਾ।
ਹਾਂਜੀ, ਹਾਂਜੀ।
ਤੇ ਹੁਣ ਦੁਬਾਰੇ ਉਸੇ ਲੁੱਕ 'ਚ ਆ ਗਿਆ।
ਹਾਂਜੀ।
ਲੈ ਮਿੱਤਰੋ, ਤੁਹਾਨੂੰ ਦਰਸ਼ਨ ਕਰਾ ਦਈਏ, ਉਹੀ ਰੰਗ ਬੰਨ ਸਾਰਾ, ਤੇ ਕੁਝ ਚੇਂਜ ਕਰਤੇ ਕੰਪਨੀ ਨੇ ਨਾ। ਤੇ ਜਿਹੜੇ ਵੀਰਾਂ ਕੋਲੇ ਸਟੈਂਡਰਡ ਟਰੈਕਟਰ ਆ ਤਾਂ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਨਾ ਵੀ ਕਿਵੇਂ ਆ ਟਰੈਕਟਰ। ਤੇ ਇਹ ਹੁਣ 2025 ਦਾ ਮਾਡਲ ਆ ਨਾ?
ਹਾਂਜੀ, 2025।
ਤੇ ਕਰਾਰੋ ਮੂਹਰੇ ਲਾਤਾ ਹਿੱਸਾ ਨਾ। ਲਓ ਜੀ, ਕਰਾਰੋ ਦਾ ਹਿੱਸਾ ਜਿਹੜਾ ਮੂਹਰੇ ਲਾਤਾ, ਵੇਟ ਲਾਤੇ, ਚਾਰ ਪਲੇਟਾਂ ਪਲੇਟਾਂ ਦੀਆਂ ਲਾਤੀਆਂ ਤੇ ਕਰਾਰੋ ਹਿੱਸੇ ਦੇ ਵਿੱਚ ਤੇ ਸਟੈਂਡਰਡ 460 ਚੈਲੰਜਰ ਹੈਨਾ?
ਹਾਂਜੀ।
460 ਤੇ ਰੰਗ ਵੀ ਉਹੀ ਕਰਤਾ ਪਹਿਲਾਂ ਵਾਲਾ, ਹੈਨਾ?
ਹਾਂਜੀ, ਪਹਿਲਾਂ ਵਾਲਾ ਜੀ।
ਸਰਮਈ ਜਾ।
ਹਾਂਜੀ।
ਤੇ ਆ 12 ਬਾਈ 12। ਲੈ ਜੀ, ਕਰਾਰੋ ਦਾ ਹਿੱਸਾ ਪਿੱਛੇ ਲਾਤਾ ਟਰੈਕਟਰ ਦੇ ਜਮਾਂ, ਤੇ ਪੈਡਲ ਕਰਤੇ ਉੱਚੇ ਇਹਦੇ, ਤੇ ਪਲੇਟਫਾਰਮ ਪੂਰਾ ਖੁੱਲਾ ਡੁੱਲਾ ਲਾਤਾ ਨਾ।
ਹਾਂਜੀ।
ਤੇ ਮੈਂ ਪਿਛਲੇ ਟਾਇਰ 16 ਦੀ ਨੇ, ਤੇ ਮਗਰਾਟਾਂ ਦੀ ਵੀ ਲੁੱਕ ਥੋੜੀ ਚੇਂਜ ਕਰਤੀ। ਲਓ ਜੀ, ਪਿੱਛੋਂ ਪਾਓ ਦਰਸ਼ਨ ਟਰੈਕਟਰ ਦੇ। ਹੁੱਕ ਵਗੈਰਾ ਲੱਗਣਾ ਹੈ ਨਾ?
ਹਾਂਜੀ।
ਹੁੱਕ ਲਾਉਣੀ ਆ ਤੇ ਹੁਣ?
ਹਾਂਜੀ।
ਠੀਕ ਆ, ਹੁੱਕ ਵੀ ਫਿਰ ਨਵੇਂ ਤਰੀਕੇ ਦੀ ਲਾਉਣੀ ਹੋਊ ਨਾ?
ਹਾਂਜੀ, ਹਾਂਜੀ।
ਠੀਕ ਆ। ਲੈ ਮਿੱਤਰੋ, ਕਰਾਰੋ ਗੇਅਰ ਦੇ ਵਿੱਚ ਸਟੈਂਡਰਡ ਆ ਗਿਆ 460, ਤੇ ਫਿਰ 50 ਵੀ ਆਇਆ ਹੋਊ ਨਾ, ਜਿਵੇਂ ਇਹ 460 ਆ ਗਿਆ।
ਹਾਂਜੀ।
ਤੇ ਮਿੱਤਰੋ, ਰੰਗ ਦਾ ਬਹੁਤ ਪਿਆਰਾ, ਪਹਿਲਾਂ ਵੀ ਫੇਮਸ ਆਹੀ ਰੰਗ ਦਾ ਕਰਕੇ ਹੋਇਆ ਸੀ ਟਰੈਕਟਰ, ਹੈ ਨਾ? ਉਦੋਂ ਮੁੜ ਕੇ ਇਹਨਾਂ ਨੇ ਰੰਗ ਹੋਰ ਕੱਢਤਾ ਸੀ, ਉਹ ਟਰੈਕਟਰ ਘੱਟ ਕਾਮਯਾਬ ਹੋਇਆ। ਤੇ ਆਹ ਹੁਣ ਸਾਰੇ ਪਾਸੇ ਕਰਾਰੋ ਕਰਾਰੋ ਕਰਤਾ, ਤੇ ਵਿਚਾਲੇ ਜੀਟਰ ਦਾ ਬਲਾਕ ਆ ਗਿਆ ਨਾ। ਆਹ ਆ ਗਿਆ ਜੀਟਰ ਵਾਲਾ ਬਲਾਕ, ਤੇ ਮੂਹਰੇ ਕਰਾਰੋ ਆ ਗਿਆ ਤੇ ਪਿੱਛੇ ਕਰਾਰੋ ਆ ਗਿਆ। ਪਲੇਟਫਾਰਮਾਂ ਦੇ ਵਿੱਚ ਸਟੈਂਡਰਡ 460 ਹਾਜ਼ਰ ਆ ਮਿੱਤਰੋ। ਤੇ ਬਾਕੀ ਜ਼ੋਰ ਪਾਵਰੋਂ ਤਾਂ ਇਹ ਪਹਿਲੇ ਦਿਨੋਂ ਹੀ ਕਹਿ ਦਈਏ ਪੂਰੇ ਕਾਮਯਾਬ ਟਰੈਕਟਰ ਨੇ। ਦੇਖੋ, ਮੋਹਰਾਂ ਮਾਰਾਂ ਵੀ ਸਟੈਂਡਰਡ ਦੀਆਂ ਲੱਗ ਗਈਆਂ ਹੁਣ ਤਾਂ। ਤੇ ਆਹ ਫਿਲਟਰ ਲਾਤਾ ਇਹਨਾਂ ਨੇ ਆਪਦੇ ਹੀ ਬਣਾ ਕੇ ਇਧਰੋਂ, ਤੇ ਆਹ ਪੰਪ ਆ ਗਿਆ ਇਧਰੋਂ, ਤੇ ਇੱਕ ਇਧਰਲੀ ਸਾਈਡ ਤੇ ਪੰਪ ਆ ਗਿਆ। ਤੇ ਕੁਝ ਬਹੁਤ ਚੇਂਜਸ ਕਰਤੇ ਟਰੈਕਟਰ ਦੇ।
ਪੂਰਾ ਸੁੱਧ ਬਣਾਤਾ ਜੀ।
ਪੂਰਾ ਕਹਿ ਦਈਏ ਕਮੀਆਂ ਦੂਰ ਕਰਤੀਆਂ ਟਰੈਕਟਰ ਦੀਆਂ, ਸਟੈਂਡਰਡ ਦੀਆਂ। ਤੇ ਕਿਰਲੋਸਕਰ ਹੈ। ਤੇ ਲੈ ਮਿੱਤਰੋ, ਕਮੈਂਟ ਕਰਕੇ ਜਰੂਰ ਦੱਸਿਓ ਵੀ ਸਟੈਂਡਰਡ ਕਿਵੇਂ ਲੱਗਿਆ। ਆਹ ਪਹਿਲਾਂ ਵਾਲੀ ਲੁੱਕ ਦੇ ਵਿੱਚ ਆ ਗਿਆ ਉਵੇਂ ਜੁੱਕਰ, ਉਹੀ ਰੰਗ, ਉਹੀ ਬੰਨ, ਤੇ ਪੂਰੀ ਘੈਂਟ ਗੱਲਬਾਤ ਕਰਤੀ ਨਾ।
ਹਾਂਜੀ।
ਮੈਕਰੋਮੈਕਸ 12 ਬਾਈ 12। ਓਏ ਚੇਂਜਰ ਗੇਅਰ ਵੀ ਲਾਤਾ ਟਰੈਕਟਰ ਦੇ। ਆਹ ਦੇਖੋ ਚੇਂਜਰ ਆਹ ਇੱਥੇ ਹੀ, ਮਤਲਬ ਕਿਤੇ ਰੇਸ ਆ, ਚੇਂਜਰ ਲਾਤਾ। ਤੇ ਰੁੜਦਾ ਨਾ ਟਰੈਕਟਰ, ਮਾੜਾ ਜਿਹਾ ਬ੍ਰੇਕਾਂ ਤੇ ਪੈਰ ਧਰ ਲਾ। ਸਟਾਰਟ ਕਰੀਂ ਮਾੜਾ, ਮਾਰੀਂ ਸੈਲਫ, ਆਵਾਜ਼ ਵੀ ਸੁਣਾ ਦਈਏ। ਲਓ ਜੀ।
ਲੈ ਵੀ ਮਿੱਤਰੋ, ਕਰੋ ਆਵਾਜ਼ ਦੇ ਦਰਸ਼ਨ। 460 ਚੈਲੰਜਰ ਸਟੈਂਡਰਡ। ਮਾੜਾ ਗੇਅਰ ਵਾਲਾ ਦਵਾ ਦੇ ਇੱਧਰ ਨੂੰ। ਲਓ ਜੀ, ਪਾਓ ਦਰਸ਼ਨ। ਆਪਾਂ ਨੂੰ ਵੀ ਟੱਕਰ ਗਿਆ ਮੌਕੇ ਤੇ ਟਰੈਕਟਰ। ਮੈਂ ਚਲੋ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਈਏ। ਸਟੈਂਡਰਡ 2025 ਮਾਡਲ। ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ। ਚੇਂਜਰ ਬਹੁਤ ਸਾਰੀਆਂ ਕਹਿੰਦੀ ਸਹੂਲਤਾਂ ਦੇਤੀਆਂ, ਪਲੇਟਫਾਰਮ ਖੁੱਲਾ ਡੁੱਲਾ, ਮਗਰਾਟ ਵਗੈਰਾ ਪੂਰੇ ਘੈਂਟ ਗੱਲਬਾਤ ਹੈ ਜੇ। ਟਰੈਕਟਰ ਤਿਆਰ ਹੋਈ ਜਾਂਦਾ ਮਿੱਤਰੋ, ਆਪਾਂ ਨੇ ਅੱਧੇ ਜੇ ਦੀ ਵੀਡੀਓ ਬਣਾਤੀ। ਤੇ ਕਮੈਂਟ ਕਰਕੇ ਜਰੂਰ ਦੱਸੋ ਵੀ ਕਿਵੇਂ ਲੱਗੂ ਨਾ ਟਰੈਕਟਰ ਤੁਹਾਨੂੰ। ਤੇ ਬਾਕੀ ਰੋਡ ਦੇ ਉੱਤੇ ਲਈ ਜਾਂਦੇ ਸੀਗੇ, ਆਹ ਸਾਹਮਣੇ ਸਟੈਂਡਰਡਾਂ ਦੀ ਵਰਕਸ਼ਾਪ ਰਹਿ ਗਈ ਇੱਧਰ ਪੁਲ ਦੇ ਥੱਲੇ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।